ਛੋਟੇ ਮੋਟੇ ਝਗੜੇ ਹੁੰਦੇ ਨੇ ਵੱਟਾਂ ਬੰਨਿਆਂ ਦੇ, ਉਹਨਾਂ ਨੂੰ ਝਗੜਿਆਂ ਨੂੰ ਛੱਡ ਕੇ ਤੇ ਆਪਣੇ ਬੱਚਿਆਂ ਦੀ ਪੜ੍ਹਾਈ ਵੱਲੇ ਖਿਆਲ ਦੇਣ, ਬੱਚੇ ਪੜ੍ਹਾਉਣ।
ਜੀ।
ਪੈਗ ਸ਼ੈਗ ਵਾਲੇ ਤਾਂ ਹੈਗੇ ਆ, ਉਹ ਕੋਈ ਐਡਾ ਵੱਡਾ ਨਸ਼ਾ ਨਹੀਂ ਗਾ ਤੇ ਚਿੱਟੇ ਦਾ ਕੋਈ।
ਇਕਾਈ ਬਣਾਈ ਗਈ ਹੈ, ਕਿੰਨੇ ਮੈਂਬਰੀ ਬਣਾਈ ਗਈ ਹੈ, ਇਹਦਾ ਕੀ ਮਹੱਤਵ ਹੈ ਜੀ?
ਇਹ ਪੱਚੀ ਮੈਂਬਰੀ ਇਕਾਈ ਬਣਾਈ ਗਈ ਹੈ ਜੀ ਪਿੰਡ ਚੱਕ ਖੀਵਾ ਤੋਂ। ਇਹਦੇ ਵਿੱਚ ਪ੍ਰਧਾਨ, ਵਾਈਸ ਪ੍ਰੈਜ਼ੀਡੈਂਟ ਔਰ ਸੈਕਟਰੀ, ਕੈਸ਼ੀਅਰ ਜੋ ਵੀ ਮੈਂਬਰ ਬਣਾਏ ਗਏ ਹਨ। ਇਹਨਾਂ ਦਾ ਕੀ ਕਹਿਣਾ ਚਾਹੁੰਦੇ?
ਜੀ।
ਇਹਨਾਂ ਦਾ ਕਿਸਾਨਾਂ ਬਾਰੇ ਜੀ, ਕਿਸਾਨਾਂ ਨੂੰ ਜੋ ਦਿੱਕਤਾਂ ਆ ਰਹੀਆਂ ਨੇ ਉਸ ਬਾਰੇ, ਖਾਸ ਕਰਕੇ ਅਸੀਂ ਬਾਰਡਰ ਬੈਲਟ 'ਤੇ ਸਾਨੂੰ ਦਿੱਕਤਾਂ ਬਹੁਤ ਆਉਂਦੀਆਂ ਨੇ।
ਜੀ।
ਅਸੀਂ ਤੁਹਾਡਾ ਸਾਥ ਲੈ ਕੇ ਇਹਨਾਂ ਦਾ ਸਾਰੀ ਕਿਸਾਨ ਯੂਨੀਅਨ ਦਾ ਆਪ ਖੁਦ ਇਹਨਾਂ ਦਾ ਸਾਥ ਦੇਵਾਂਗੇ।
ਜੀ।
ਬਾਰਡਰ ਬੈਲਟ 'ਤੇ ਜੋ ਵੀ ਕਿਸਾਨਾਂ ਦੇ ਦਿੱਕਤਾਂ ਨੇ, ਉਹਨਾਂ ਨੂੰ ਦੂਰ ਕਰਨ ਵਾਸਤੇ ਅਸੀਂ ਜਿਹੜਾ ਹੈਗਾ ਤੁਹਾਡਾ ਸਾਥ, ਸਾਰੇ ਇਕਾਈ ਦਾ, ਬੀ ਕੇ ਯੂ ਕਾਦੀਆਂ ਗਰੁੱਪ ਦਾ ਸਾਥ ਲੈ ਕੇ ਅਸੀਂ ਜਿਹੜਾ ਹੈਗਾ ਹੈ ਇਹਨੂੰ ਪੂਰਾ ਹੀ ਅਸੀਂ ਆਪਦੇ ਵੱਲੋਂ ਹੱਲ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ।
ਜੀ ਸਰ। ਸਰ, ਹੋਰ ਕੀ ਕਹਿਣਾ ਚਾਹੁੰਦੇ ਹੋ ਪਿੰਡ ਬਾਰੇ? ਤੁਸੀਂ ਪਿੰਡ ਦੇ ਸਰਪੰਚ ਵੀ ਚੁਣੇ ਗਏ ਹੋ ਜੀ।
ਹੋਰ ਪਿੰਡ ਬਾਰੇ ਮੈਂ ਇਹ ਕਹਿਣਾ ਚਾਹੁੰਦਾ ਜੀ, ਜੋ ਲੋਕਾਂ ਦੇ ਆਪਸ ਦੇ ਵਿੱਚ ਇੱਥੇ ਛੋਟੇ ਮੋਟੇ ਝਗੜੇ ਹੁੰਦੇ ਨੇ ਵੱਟਾਂ ਬੰਨਿਆਂ ਦੇ, ਉਹਨਾਂ ਨੂੰ ਝਗੜਿਆਂ ਨੂੰ ਛੱਡ ਕੇ ਤੇ ਆਪਣੇ ਬੱਚਿਆਂ ਦੀ ਪੜ੍ਹਾਈ ਵੱਲੇ ਖਿਆਲ ਦੇਣ, ਬੱਚੇ ਪੜ੍ਹਾਉਣ। ਜੋ ਕਿ ਮੈਂ ਵੀ ਇੱਕ ਐਨ ਜੀ ਓ ਦਾ ਹਿੱਸਾ ਹੈਗਾ, ਜਿਹਦੇ ਵਿੱਚ ਅਸੀਂ ਛੋਟੇ ਬੱਚਿਆਂ ਨੂੰ ਕਾਪੀਆਂ ਕਿਤਾਬਾਂ ਵੰਡਦੇ ਹੈਗੇ ਹਾਂ ਅਤੇ ਬੱਚਿਆਂ ਨੂੰ ਪੜ੍ਹਾਈ ਵੱਲੇ ਧਿਆਨ ਦੇਣ, ਛੋਟੇ ਛੋਟੇ ਨਿੱਕੇ ਨਿੱਕੇ ਝਗੜੇ ਛੱਡ ਕੇ ਅਤੇ ਲੋਕ ਆਪਦੇ ਕੰਮਾਂ ਵੱਲ ਧਿਆਨ ਦੇਣ ਅਤੇ ਕਮਾਈ ਕਰਕੇ ਆਪਦੇ ਬੱਚਿਆਂ ਨੂੰ ਪੜ੍ਹਾਉਣ। ਅਤੇ ਕਿਸਾਨ ਜਿਹੜੇ ਹੈਗੇ ਨੇ ਉਹ ਬਹੁਤ ਦੁਖੀ ਨੇ ਐਤਕੀ, ਪਤਾ ਹੀ ਹੈ ਜਿਸ ਤਰ੍ਹਾਂ ਤੁਹਾਨੂੰ ਵੀ ਝੋਨੇ ਦਾ ਰੇਟ ਵੀ ਘੱਟ ਮਿਲਿਆ ਅਤੇ ਝਾੜ ਵੀ ਨਹੀਂ ਨਿਕਲੇ।
ਜੀ।
ਬਾਕੀ ਸਰਕਾਰਾਂ ਸਾਡੇ ਬਾਰੇ, ਕਿਸਾਨਾਂ ਬਾਰੇ, ਮੈਂ ਖੁਦ ਕਿਸਾਨ ਹਾਂ, ਸਾਡੇ ਬਾਰੇ ਕੁਛ ਨਹੀਂ ਸੋਚ ਰਹੀਆਂ ਅਤੇ ਸਰਕਾਰ ਨੂੰ ਸੋਚਣਾ ਚਾਹੀਦਾ ਹੈ, ਕਿਸਾਨਾਂ ਦੀ ਹੈਲਪ ਕਰਨੀ ਚਾਹੀਦੀ ਹੈ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਜੀ?
ਜੀ, ਸੁਖਦੇਵ ਸਿੰਘ ਜੀ।
ਜੀ ਸਰ, ਜੋ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੀ ਇਕਾਈ ਬਣਾਈ ਗਈ ਹੈ, ਕਿੰਨੇ ਮੈਂਬਰੀ ਬਣਾਈ ਗਈ ਹੈ?
ਪੱਚੀ ਮੈਂਬਰੀ ਕਮੇਟੀ ਬਣਾਈ ਹੈ ਜੀ।
ਜੀ।
ਪਿੰਡ ਦਾ ਪ੍ਰਧਾਨ ਜੀ ਚੱਕ ਖੀਵਾ ਤੋਂ ਸੁਖਦੇਵ ਸਿੰਘ ਜੀ, ਜੀ ਮੈਂ ਜੀ ਖੁਦ।
ਰਵਿੰਦਰ ਸਿੰਘ ਹੈ ਜੀ।
ਜੀ।
ਮੈਨੂੰ ਇਸ ਟਾਈਮ ਅੱਜ ਸਾਡੀ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਵੱਲੋਂ ਪਿੰਡ 'ਚ ਇਕਾਈ ਬਣਾਉਣ ਲਈ ਸਾਰੇ ਪਿੰਡ ਦੇ ਨਗਰ ਨੂੰ ਇਕੱਠਾ ਕੀਤਾ ਗਿਆ ਜੀ।
ਜੀ।
ਤੇ ਸਾਰੇ ਸਮੂਹ ਨਗਰ ਨੇ ਮਿਲ ਕੇ ਮੈਨੂੰ ਇਸ ਇਕਾਈ ਦੇ ਪਿੰਡ ਦੀ ਇਕਾਈ ਦਾ ਮੀਤ ਪ੍ਰਧਾਨ ਚੁਣਿਆ ਜੀ।
ਜੀ।
ਤੇ ਅਸੀਂ ਸਾਰੇ ਜਿੰਨੇ ਵੀ ਪਿੰਡ ਦੇ ਸਾਰੇ ਲੋਕ ਸਾਹਿਬਾਨ ਖੜੇ ਆ, ਸਾਰੇ ਇਹਨਾਂ ਦਾ ਰਲ ਕੇ ਸਾਥ ਦਿਆਂਗੇ। ਜੋ ਵੀ ਮਸਲੇ ਪਿੰਡ ਦੇ ਹੋਣਗੇ ਜਾਂ ਬਾਹਰ ਵੀ, ਜਿਵੇਂ ਆਪਣੇ ਦਿੱਲੀ 'ਚ ਇਸ ਟਾਈਮ ਧਰਨਾ ਲੱਗ ਰਿਹਾ ਜੀ, ਉੱਥੇ ਵੀ ਜਾਵਾਂਗੇ। ਸਾਰੇ ਜਿੰਨੇ ਵੀ ਮਸਲੇ ਇਹਨਾਂ ਦੇ ਨਾਲ ਚੱਲ ਕੇ ਅਸੀਂ ਉਹ ਹੱਲ ਕਰਾਵਾਂਗੇ ਜੀ। ਜਿੱਥੇ ਵੀ ਸਾਡੀ ਲੋੜ ਪਈ, ਪਿੰਡ ਦੀ ਜਿੰਨੀ ਵੀ ਇਕਾਈ ਮੈਂਬਰੀ ਬਣੀ ਹੈ, ਨਾਲ ਹੋਰ ਮੈਂਬਰ ਵੀ ਨਾਲ ਜੋੜਾਂਗੇ ਅਸੀਂ ਤੇ ਇਹ ਸਾਰਾ ਇਹਨਾਂ ਦਾ ਸਹਿਯੋਗ ਦਿਆਂਗੇ ਜੀ।
ਵੀਰ ਜੀ, ਇੱਕ ਨਸ਼ੇ ਦਾ ਮੁੱਦਾ ਬਹੁਤ ਹੈ ਪੰਜਾਬ ਵਿੱਚ, ਕੀ ਤੁਹਾਡੇ ਪਿੰਡ ਵੀ ਕੋਈ ਹੈਗੇ ਆ ਜੀ ਅਜੇ?
ਫਿਲਹਾਲ ਸਾਡੇ ਪਿੰਡ ਚਿੱਟਾ ਵਗੈਰਾ ਤਾਂ ਹੈ ਨਹੀਂ ਗਾ ਜੀ।
ਜੀ।
ਪੈਗ ਸ਼ੈਗ ਵਾਲੇ ਤਾਂ ਹੈਗੇ ਆ, ਉਹ ਕੋਈ ਐਡਾ ਵੱਡਾ ਨਸ਼ਾ ਨਹੀਂ ਗਾ ਤੇ ਚਿੱਟੇ ਦਾ ਕੋਈ ਸਾਡੇ ਇਸ ਟਾਈਮ ਏਰੀਏ 'ਚ, ਪਿੰਡ 'ਚ ਕੋਈ ਵੀ ਕੇਸ ਹੈ ਨਹੀਂ ਗਾ।
ਗੁਰਬਖਸ਼ ਸਿੰਘ ਮੇਰਾ ਨਾਮ ਹੈ ਜੀ, ਮੇਰਾ ਪਿੰਡ ਚੱਕ ਖੀਵਾ ਜੀ। ਮੈਂ ਇਹਨਾਂ ਵੀਰਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਕਾਦੀਆ ਸਾਹਿਬ ਦੇ, ਜਿਹੜੇ ਸਾਨੂੰ ਵੱਧ ਚੜ੍ਹ ਤੇ ਚੁਣ ਤੇ ਚੱਲੇ ਨੂੰ ਸਾਸੀ ਨਾਂ ਦੇ ਨਾਲ ਸਾਥ ਦਿਆਂਦੇ। ਜਿੱਥੇ ਵੀ ਸਾਨੂੰ ਆਖਣਗੇ, ਉੱਥੇ ਅਸੀਂ ਜ਼ਰੂਰ ਹਾਜ਼ਰੀ ਭਰਾਂਗੇ, ਇਸ ਹਾਜ਼ਰੀ ਪ੍ਰਵਾਨ ਕਰਾਂਗੇ। ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਖੀਵਾ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਵੱਲੋਂ ਇਕਾਈ ਬਣਾਈ ਗਈ ਹੈ, ਇਹਦੇ ਵਿੱਚ ਕਿੰਨੇ ਮੈਂਬਰ ਸ਼ਾਮਲ ਹੋਏ ਆ, ਕੀ ਸਹਿਯੋਗ ਮਿਲਿਆ ਪਿੰਡ ਦਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਸਰਕਲ ਘੁਬਾਇਆ ਦੇ ਅੰਦਰ ਪਿੰਡ ਅ, ਚੱਕ ਖੀਵਾ ਵਿਖੇ ਅਸੀਂ ਜੋ ਇੱਕ ਬੜੀ ਵੱਡੀ ਇਕਾਈ ਪੱਚੀ ਮੈਂਬਰ, ਨਾਲ ਇਹਨਾਂ ਦੇ ਹੋਰ ਵੀ ਸਾਰੇ ਪਿੰਡ ਵੱਲੋਂ ਸਾਡੇ ਸਰਪੰਚ ਸਾਹਿਬ ਨੇ ਵੀ ਸਾਥ, ਜਿਵੇਂ ਸਾਹਮਣੇ ਨਾਲ ਖੜੇ ਮ- ਸਰਦਾਰ ਮੁਖਤਿਆਰ ਸਿੰਘ ਜੀ, ਘੁਬਾਏ ਸਰਕਲ ਦੇ ਸਾਡੇ ਜੋ ਅ, ਸਰਦਾਰ ਅਮਰ ਸਿੰਘ ਜੀ, ਡਾਕਟਰ ਜੀ, ਸੁਖਦੇਵ ਸਿੰਘ ਜੋਧਾ ਸਾਹਿਬ, ਗੁਰਦੀਪ ਸਿੰਘ ਜੀ, ਸਾਰੇ ਜਿੰਨੇ ਨਾਲ ਸਾਡੇ ਜਲਾਲਾਬਾਦ ਤੋਂ ਸ਼ਿੰਗਾਰ ਸਿੰਘ ਜੀ ਇੱਥੇ ਆ, ਬਾਊ ਅਸ਼ੋਕ ਜੀ ਵੀ। ਇੱਕ ਬੜੀ ਵੱਡੀ ਅਸੀਂ ਇਕਾਈ ਅੱਜ ਇਹਨਾਂ ਜੋ ਅ, ਕਿਸਾਨ ਯੂਨੀਅਨ ਕਾਦੀਆਂ ਦੇ ਵਿੱਚ ਸ਼ਾਮਲ ਹੋਏ ਆ ਤੇ ਆਸ ਕਰਦੇ ਆ ਵੀ ਕਿਸਾਨੀ ਦੀ ਵੱਧ ਚੜ੍ਹ ਕੇ ਸੇਵਾ ਕਰਨਗੇ ਤੇ ਆਉਣ ਵਾਲੇ ਦਿਨਾਂ 'ਚ ਜਥੇਬੰਦੀ ਦੇ ਨਾਲ ਸਾਥ ਦੇ ਕੇ ਕਿਸਾਨੀ ਨੂੰ ਹੋਰ ਵੀ ਮੱਲਾਂ ਵੀ ਜੋ ਮ- ਕਿਸਾਨੀ ਮੰਗਾਂ ਨੂੰ ਪੂਰੀਆਂ ਕਰਵਾਉਣਗੇ।
ਪ੍ਰਧਾਨ ਜੀ, ਇਕਾਈਆਂ ਬਣਾਉਣ ਦੀ ਸ਼ੁਰੂਆਤ ਕੀਤੀ ਗਈ, ਕੀ ਹੋਰ ਪਿੰਡਾਂ 'ਚ ਵੀ ਬਣਾਈਆਂ ਜਾਣਗੀਆਂ ਇਕਾਈਆਂ ਜੀ?
ਬਿਲਕੁਲ ਜੀ, ਅੱਗੇ ਵੀ ਸਾਡੀਆਂ ਇੱਥੇ ਨਾਲ ਦੇ ਪਿੰਡਾਂ 'ਚ ਤਕਰੀਬਨ ਬਜੀਦੇ, ਟਾਹਲੀ ਵਾਲੇ ਸਾਰੇ ਇਕਾਈਆਂ ਹੈਗੀਆਂ ਤੇ ਜਿਹੜਾ ਹੋਰ ਵੀ ਅਸੀਂ ਰਹਿੰਦੇ ਅ, ਦੇ ਇਲਾਕੇ ਨੂੰ ਅਸੀਂ ਕਵਰ ਕਰਾਂਗੇ। ਜਿੰਨੇ ਆਸ ਕਰਦੇ ਆ ਸਾਡੇ ਵੀਰ ਆਪਦੇ ਇਲਾਕੇ ਨੂੰ ਵੱਧ ਚੜ੍ਹ ਕੇ ਕਵਰ ਕਰਨਗੇ ਤੇ ਕਿਸਾਨੀ ਜੋ ਮਸਲੇ ਆ ਸਮੇਂ-ਸਮੇਂ ਤੇ ਉਠਾ ਕੇ ਕਿਸਾਨੀ ਦੀਆਂ ਮੰਗਾਂ ਨੂੰ ਹੱਲ ਕਰਵਾਉਣਗੇ।